ਹਾਂਜੀ, ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ ਤੇ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਜੋ ਲੈ ਚੱਲਦੇ ਹਾਂ badhni kalan ਤੇ ਦੇਖਦੇ ਹਾਂ ਆਪਾਂ badhni kalan ਦੀ ਦੀਵਾਲੀ। ਨੂਰ, ਇਹ ਕੀ ਕਰੀ ਜਾਂਦੇ ਪੁੱਤ?
ਅਸੀਂ ਨਾ ਦੀਵਾਲੀ ਦੀ ਅਸੀਂ ਰੰਗੋਲੀ ਬਣਾਈ ਜਾਂਦੇ ਹਾਂ।
ਵਾਹ ਬਈ ਵਾਹ, ਵਾਹ ਜੀ ਵਾਹ। ਤੇ ਰੰਗੋਲੀ ਦੇ ਨਾਲ ਨਾਲ ਪ੍ਰਭਜੋਤ ਨੇ ਬਣਾਈ ਆ ਇਹ ਪੇਂਟਿੰਗ ਦੀਵਾਲੀ ਤੇ, ਦੱਸਿਓ ਫਿਰ ਕਿੱਦਾਂ ਦੀ ਲੱਗੀ ਕਮੈਂਟਾਂ 'ਚ। ਤਾਂ ਲਓ ਜੀ, ਆਪਾਂ ਆ ਗਏ ਆ badhni kalan ਦੇ ਬਾਜ਼ਾਰ ਦੇ ਵਿੱਚ ਤੇ ਦਿਖਾਉਂਦੇ ਆ ਤੁਹਾਨੂੰ badhni kalan ਦੀ ਦੀਵਾਲੀ। ਤੇ ਹਾਂਜੀ, ਸਾਹਮਣੇ ਤੁਸੀਂ ਦੇਖ ਸਕਦੇ ਆ ਮਹਿੰਦਰਾ ਟਰੈਕਟਰ ਦਾ ਸ਼ੋਰੂਮ ਸਜਿਆ ਹੋਇਆ ਤੇ ਆਪਾਂ ਜਾ ਰਹੇ ਆ ਬੱਸ ਸਟੈਂਡ ਦੇ ਵੱਲ। ਤੇ ਖੱਬੇ ਹੱਥ ਤੁਸੀਂ ਦੇਖ ਸਕਦੇ ਆ ਪਾਲੀ ਜਲੇਬੀਆਂ ਵਾਲਾ, ਜਿਸ ਦੀਆਂ ਜਲੇਬੀਆਂ badhni kalan ਦੇ ਵਿੱਚ ਮਸ਼ਹੂਰ ਆ ਤੇ ਦੀਵਾਲੀ ਵਾਲੇ ਦਿਨ ਪਰਚੀ ਤੇ ਮਿਲਦੀਆਂ। ਤੇ ਆ ਥਾਣੇ ਨਾਲ ਦੀ ਗਲੀ ਜਾ ਵੜਦੀ ਆ ਰੋਸ਼ਨ ਲਾਲ ਕੱਪੜੇ ਵਾਲਿਆਂ ਦੇ, ਜੋ ਕਿ ਇਹ ਵੀ badhni kalan ਦੇ ਵਿੱਚ ਪੂਰੀ ਮਸ਼ਹੂਰ ਹੱਟੀ ਆ। ਤੇ ਅੱਗੇ ਆਪਾਂ ਚੱਲਦੇ ਆ, ਵੇਖਦੇ ਆ ਦੀਵਾਲੀ ਦਾ ਕਿਸ ਤਰ੍ਹਾਂ ਦਾ badhni kalan ਦੇ ਵਿੱਚ ਮਾਹੌਲ ਆ, ਕਿਉਂਕਿ ਜਿਹੜੀ ਦੀਵਾਲੀ ਆ ਇਹਦਾ ਵੀ ਰੌਲਾ ਚੱਲਦਾ ਵੀ ਇੱਕ 20 ਤਰੀਕ ਦੀ ਕਹਿ ਰਹੇ ਸੀ, ਇੱਕ 21 ਤਰੀਕ ਦੀ। ਆਪਾਂ ਸੋਸ਼ਲ ਮੀਡੀਆ ਤੇ ਕਾਫੀ ਜਿਹੜਾ ਇਹਦੀ ਚਰਚਾ ਸੁਣ ਰਹੇ ਆ ਤੇ ਆਪਾਂ ਵੀ ਪਿੰਡ badhni kalan ਦੇ ਜਿਹੜੇ ਹੈਗੇ ਆ ਦੁਕਾਨਦਾਰ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਦੇਖਦੇ ਆ ਉਹ ਜਿਹੜਾ ਇਸ ਦੀਵਾਲੀ ਦੇ ਮੌਕੇ ਕੀ ਕਹਿ ਰਹੇ ਆ।
ਬਚਪਨ ਚਲਾ ਗਿਆ ਤੇ ਜਵਾਨੀ ਚਲੀ ਗਈ, ਉਹ ਜ਼ਿੰਦਗੀ ਦੀ ਕੀਮਤੀ ਨਿਸ਼ਾਨੀ ਚਲੀ ਗਈ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ।
ਹਾਂਜੀ, ਆਪਾਂ ਆਏ ਆ ਬੇਦੀ ਮਾਰਕੀਟ ਦੇ ਵਿੱਚ badhni kalan ਤੇ ਆਪਾਂ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਦੇ ਆਂ ਵੀ ਕਿਸ ਤਰ੍ਹਾਂ ਦੀ ਜਿਹੜੀ ਦੀਵਾਲੀ badhni kalan ਦੀ ਰਹੀ। ਜਿਵੇਂ ਹੁਣ ਰੌਲਾ ਜਿਹਾ ਚੱਲ ਰਿਹਾ ਵੀ ਸੀਗਾ ਵੀ 2 ਦਿਨ ਦੀ ਦੀਵਾਲੀ ਆ ਤੇ ਕੱਲ੍ਹ ਦੀ ਵੀ ਜਿਹੜੀ ਆ ਲੰਘੀ ਦੀਵਾਲੀ ਤੇ ਅੱਜ ਜਿਹੜਾ ਦੂਸਰਾ ਦਿਨ ਆ ਦੀਵਾਲੀ ਦਾ, ਤੇ ਕਿਸ ਤਰ੍ਹਾਂ ਦੀ ਜਿਹੜੀ badhni kalan ਦੀਵਾਲੀ ਦਾ ਮਾਹੌਲ ਰਿਹਾ ਉਹ ਆਪਾਂ ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ।
ਕੁੜਤੀ ਕੌਣ ਪਵਾਵੇ ਗੁੜ ਦੀਆਂ ਡਲੀਆਂ ਦੀ,
ਸੋਨੂੰ ਆਏ ਜੇ ਬੈਠਾ ਓਏ।
ਗਾਹਕ ਕਿਸੇ ਨੇ ਆਈ ਮੈਡਮ।
ਹੈਂ?
ਗਾਹਕ ਕਿਸੇ ਨੇ ਆਈ ਮੈਡਮ।
ਕਿਵੇਂ ਦੀਵਾਲੀ ਫਿਰ?
ਬਹੁਤ ਠੀਕ ਆ ਵੀਰੇ, ਵਧੀਆ।
ਹੈਂ, ਵਧੀਆ। ਜਿਵੇਂ ਦੀਵਾਲੀ 2 ਦਿਨ ਦੀ ਸੀ, ਗਾਹਕ ਵੱਧ ਅੱਜ ਵੱਧ ਸੀ ਕਿ ਕੱਲ?
ਠੀਕ ਸੀਗਾ। ਹੁਣ ਵਿੱਚ ਝੋਨਾ ਆ ਗਿਆ, ਇੰਨਾ ਟਾਈਮ ਹੈ ਨਹੀਂ ਲੋਕਾਂ ਕੋਲੇ ਸ਼ਾਪਿੰਗ ਕਰਨ ਦਾ।
ਹੂੰ, ਸਹੀ ਆ, ਸਹੀ ਆ। ਤੇ ਕੱਲ ਕਿਵੇਂ ਸੀ ਗਾਹਕ?
ਕੱਲ ਵਧੀਆ ਸੀ, ਠੀਕ ਸੀ।
ਕੱਲ ਜ਼ਿਆਦੇ ਸੀ ਹਨਾ? ਹਾਂਜੀ, ਕੀ ਹਾਲ ਆ ਭਾਈ ਗੌਰਵ? ਹੋਰ ਵਧਾਈਆਂ ਤੈਨੂੰ ਦੀਵਾਲੀ ਦੀਆਂ।
ਮੁਬਾਰਕਾਂ ਜੀ ਬਹੁਤ ਬਹੁਤ।
ਹੋਰ ਕਾਇਮ ਆ ਸਿਹਤਾਂ?
ਮੈਂ ਕਿਰਪਾ ਪੂਰੀ ਭੋਲੇਨਾਥ ਦੀ।
ਤੇ ਕਿਵੇਂ ਰਹੀ ਦੀਵਾਲੀ ਫਿਰ?
ਦੀਵਾਲੀ ਬਹੁਤ ਵਧੀਆ, ਮੈਂ ਕਿਰਪਾ ਪੂਰੀ।
ਬਹੁਤ ਵਧੀਆ ਰਹੀ। ਤੇ ਜਿਵੇਂ 2 ਦਿਨ ਦੀ ਦੀਵਾਲੀ ਦੱਸੀ ਜਾਂਦੇ ਸੀ ਬਾਈ, ਤੇ ਅੱਜ ਵੀ ਦੀਵਾਲੀ ਆ ਤੇ ਕੱਲ ਦੀ ਵੀ ਸੀ, ਤੇ ਅੱਜ ਦਾ ਦਿਨ ਕਿਵੇਂ ਆ ਤੇ ਕੱਲ ਦਾ ਕਿਵੇਂ ਸੀ?
2 ਦਿਨ ਦੀ ਦੀਵਾਲੀ ਦਾ ਸੀ, ਪਰ 2 ਦਿਨ ਦੀ ਦੀਵਾਲੀ ਜਿਹੜੇ ਦੁਕਾਨਦਾਰਾਂ ਨੂੰ ਬਹੁਤ ਫਾਇਦਾ ਹੋਇਆ ਜੀ।
ਠੀਕ ਆ,
ਅਸੀਂ ਤਾਂ ਹਰ ਸਾਲ ਕਹਿੰਦੇ ਵੀ 2 ਦਿਨ ਹੀ ਦੀਵਾਲੀ ਆਵੇ।
ਠੀਕ ਆ, ਠੀਕ ਠੀਕ ਠੀਕ।
ਠੀਕ ਹੈ ਜੀ।
ਗਾਹਕ ਕੱਲ ਵੱਧ ਸੀ ਕਿ ਕਿਵੇਂ, ਅੱਜ ਕੋਈ ਫਰਕ ਪਿਆ?
ਗਾਹਕ ਦੋਨੇ ਟਾਈਮ ਵੱਧਦਾ ਜੀ, ਕੱਲ ਵੀ ਸੀ ਤੇ ਅੱਜ ਵੀ ਵਧੀਆ, ਕਿਰਪਾ ਬੇਦੀ ਮਾਰਕੀਟ ਵਿੱਚ।
ਠੀਕ ਆ, ਠੀਕ ਆ, ਸਹੀ ਆ, ਸਹੀ ਆ। ਵਧੀਆ ਦੀਵਾਲੀ ਲੰਘੀ।
ਹਾਂਜੀ।
ਚਲੋ ਮਹਾਰਾਜ ਸਾਰਿਆਂ ਦੀ ਇੱਦਾਂ ਹੀ ਲੰਘਾਵੇ। ਹਾਂਜੀ ਬਾਊ ਜੀ ਨਮਸਕਾਰ।
ਨਮਸਕਾਰ ਜੀ, ਕਿਰਪਾ ਜੀ, ਵਧਾਈਆਂ ਜੀ।
ਹੋਰ ਕਾਇਮ ਹੈ ਜੀ ਸਿਹਤਾਂ? ਵਧਾਈਆਂ ਤੁਹਾਨੂੰ ਦੀਵਾਲੀ ਦੀਆਂ। ਹੋਰ ਬਾਈ ਗਿਆਨੀ?
ਵਧੀਆ ਜੀ, ਠੀਕ ਆ ਜੀ, ਕਿਰਪਾ।
ਤੇ ਬਾਊ ਜੀ ਜਿਵੇਂ ਦੀਵਾਲੀ ਅੱਜ ਕੱਲ੍ਹ ਹੁਣ ਜਿਵੇਂ 2 ਦਿਨ ਦੀ ਹੋ ਗਈ ਆ ਹਨਾ, ਤੇ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਵਧੀਆ ਗੱਲ ਆ ਜਾਂ ਕਿਵੇਂ?
ਦੀਵਾਲੀ ਤਾਂ ਬਹੁਤ ਵਧੀਆ, ਪਰ ਮੰਦਾ, ਅੱਗੇ ਦੀ ਦੀਵਾਲੀ ਹੈ ਨਹੀਂ ਜੀ ਅੱਜ।
ਅੱਗੇ ਫਰਕ ਆ ਅੱਗੇ ਨੂੰ?
ਬਹੁਤ ਮੰਦਾ ਚੱਲ ਰਿਹਾ ਜੀ ਅੱਜ।
ਠੀਕ ਹੈ ਜੀ, ਠੀਕ ਹੈ। ਤੇ ਕੱਲ੍ਹ ਦਾ ਕਿਵੇਂ ਰਿਹਾ ਦਿਨ ਫਿਰ ਦੀਵਾਲੀ ਦਾ?
ਕੱਲ ਤਾਂ ਚੰਗਾ ਸੀ, ਅੱਜ ਮਾੜਾ ਥੋੜਾ ਜਿਹਾ, ਅੱਜ ਹੈ ਨਹੀਂ, ਗਾਹਕ ਘੱਟ ਆ ਜੀ ਅੱਜ ਵੀ।
ਅੱਜ ਗਾਹਕ ਘੱਟ ਆ। ਠੀਕ ਠੀਕ ਠੀਕ। ਚਲੋ ਠੀਕ ਹੈ ਜੀ।
ਓਕੇ, ਧੰਨਵਾਦ ਜੀ, ਮਿਹਰਬਾਨੀ ਬਹੁਤ।
ਹੋਰ ਵਧਾਈਆਂ ਬਾਈ ਦੀਵਾਲੀ ਦੀਆਂ ਤੈਨੂੰ।
ਤੁਹਾਨੂੰ ਵੀ ਬਹੁਤ ਬਹੁਤ।
ਹੋਰ ਕਿਵੇਂ ਰਹੀ ਦੀਵਾਲੀ, ਵਧੀਆ?
ਹਾਂਜੀ, ਬਹੁਤ ਵਧੀਆ ਜੀ।
ਤੇ ਪ੍ਰਿੰਸ ਜਿਵੇਂ ਹੁਣ ਦੀਵਾਲੀ 2 ਦਿਨ ਦੀ ਹੋਈ ਪਈ ਆ, ਕੱਲ੍ਹ ਵੀ ਦੀਵਾਲੀ ਸੀ ਅੱਜ ਆ, ਤੇ ਕਿਵੇਂ ਕੋਈ ਦੀਵਾਲੀ ਦਾ ਫਰਕ ਲੱਗਿਆ ਵੀ ਜਿਵੇਂ ਕੰਮ ਧੰਦੇ ਦਾ ਕੋਈ ਦੁਕਾਨਾਂ ਤੇ ਕੀ ਅਸਰ ਪਿਆ?
ਨਹੀਂ, ਅਸਰ ਤਾਂ ਕੋਈ ਨਹੀਂ ਪਿਆ ਜੀ ਐਵੇਂ, ਬਹੁਤ ਵਧੀਆ ਲੱਗਾ।
ਵਧੀਆ ਲੱਗੇ ਦਿਨ? ਵਧੀਆ ਲੱਗੇ, ਠੀਕ ਆ।
ਐਵੇਂ ਕਹੀਏ ਅਸੀਂ ਸੋਚਦੇ ਕੱਲ੍ਹ ਹੀ ਗਾਹਕ ਹੋਊ, ਅੱਜ ਨਹੀਂ ਗਾਹਕ ਹੋਊ, ਅੱਜ ਉਦੋਂ ਵੱਧ ਆ।
ਹਾਂ ਹਾਂ ਹਾਂ, ਅੱਜ ਵੀ ਗਾਹਕ ਹੈਗਾ। ਠੀਕ।
ਹਾਂਜੀ, ਆਹ ਦੇਖ ਲਓ ਮਾਰਕੀਟ ਖਚਾ ਖਚ ਭਰੀ ਵੀ ਆ ਪੂਰੀ।
ਹੋਰ ਸਹੀ ਗੱਲ ਆ, ਵਧੀਆ ਲੰਘੀ ਦੀਵਾਲੀ, ਬਸ ਵਧੀਆ ਚਾਹੀਦਾ ਸਾਰਿਆਂ ਦੇ ਭਾਵੇਂ ਕੰਮ ਚੱਲਣੇ ਚਾਹੀਦੇ, ਜਿਹੜੀ ਗੱਲ ਆ ਹਨਾ ਬਾਈ।
ਹਾਂਜੀ, ਪਰ ਊਂ ਵਧੀਆ, ਪੂਰੀ ਵਧੀਆ ਲੱਗੀ ਦੀਵਾਲੀ। ਨਹੀਂ, ਕੰਮ ਬਹੁਤ ਸੋਹਣਾ ਰਿਹਾ, ਐਵੇਂ ਹੈ ਨਾ ਕਹੀ ਜਿਵੇਂ ਰੱਬ ਦੀ ਕਿਰਪਾ ਰਹੀ ਪੂਰੀ।
ਸੋ ਹਾਂ ਹਾਂ, ਚੱਲ ਠੀਕ ਆ ਬਾਈ, ਹਾਂ ਕਿਰਪਾ ਹੀ ਚਾਹੀਦੀ ਸਾਰਿਆਂ ਦੀ। ਹਾਂਜੀ, ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ ਕੀ ਹਾਲ ਚਾਲ ਆ?
ਹੋਰ ਵਧਾਈਆਂ ਤੁਹਾਨੂੰ ਦੀਵਾਲੀ ਦੀਆਂ।
ਸਵਾ ਵਧਾਈਆਂ ਵੀਰੇ ਤੁਹਾਨੂੰ ਵੱਡਿਆਂ ਨੂੰ।
ਹੋਰ ਕਿਵੇਂ ਰਹੀ ਦੀਵਾਲੀ ਫਿਰ?
ਬਹੁਤ ਵਧੀਆ ਵੀਰੇ, ਠੀਕ ਹੈ ਵੀਰੇ, ਦੀਵਾਲੀ ਵਧੀਆ ਰਹੀ।
ਠੀਕ ਆ।
ਹਾਂ ਹਾਂ,
ਤੇ ਜਿਵੇਂ ਬਾਈ ਹੁਣ ਕਹੀ ਜਾਂਦੇ ਵੀ ਦੀਵਾਲੀ 2 ਦਿਨ ਦੀ ਸੀਗੀ ਹਨਾ, ਤੇ ਅੱਜ ਦਾ ਦਿਨ ਵੀ ਜਿਹੜਾ ਲੰਘ ਗਿਆ ਤੇ ਕੱਲ੍ਹ ਵੀ ਦੀਵਾਲੀ ਸੀ ਤੇ
ਹਾਂਜੀ ਹਾਂਜੀ ਵੀਰੇ। ਬਸ ਵੀਰੇ, ਕਈਆਂ ਨੇ ਅੱਜ ਮਨਾ ਲਈ, ਕੱਲ ਮਨਾ ਲਈ, ਕੋਈ ਅੱਜ ਮਨਾਈ ਜਾਂਦੇ ਆ, ਚੱਲੀ ਜਾਂਦਾ ਵਧੀਆ ਵੀਰੇ, ਠੀਕ ਆ।
ਹਾਂ ਹਾਂ ਹੂੰ ਹੂੰ ਹੂੰ। ਦੀਵਾਲੀ ਕਿਵੇਂ ਤੁਹਾਡਾ ਕਿਵੇਂ ਰਿਹਾ, ਕੰਮ ਕਾਰ ਵਧੀਆ ਰਿਹਾ?
ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ ਵੀਰੇ, ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ।
ਕਿਰਪਾ ਹੀ ਚਾਹੀਦੀ। ਠੀਕ ਠੀਕ ਠੀਕ, ਸਹੀ ਹੈ।
ਹੁਣ ਆਪਾਂ ਆ ਗਿਆ ਰੌਕੇ ਰੋਡ ਦੇ ਨੇੜੇ ਤੇ HDFC bank ਕੋਲੇ, ਤੇ ਇੱਥੋਂ ਜਿਹੜਾ ਆਪਾਂ ਦੇਖਦੇ ਹਾਂ ਉਹ ਕਿਸ ਤਰ੍ਹਾਂ ਦੀ ਦੀਵਾਲੀ ਆ। ਕਾਫੀ ਕਰਾਊਡ ਆ, ਰਸ਼ ਵਗੈਰਾ ਹੈਗਾ। ਹਾਂਜੀ, ਕੀ ਹਾਲ ਆ?
ਮਾਨ ਸਾਹਿਬ, ਹੋਰ ਠੀਕ ਹੋ ਜੀ?
ਕਿਵੇਂ ਸਿਹਤਾਂ? ਹੋਰ ਕੀ ਬਣਦਾ ਜੁੜਦਾ?
ਕਿਰਪਾ ਕਿਰਪਾ ਮਾਨ ਸਾਹਿਬ, ਤੁਸੀਂ ਸੁਣਾਓ ਜੀ?
ਹੋਰ ਕਿਵੇਂ ਲੰਘੀ ਦੀਵਾਲੀ?
ਦੀਵਾਲੀ ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ, ਸੁੱਖ ਸ਼ਾਂਤੀ ਨਿਭਾ ਰਹੇ ਜੀ।
ਕਿਰਪਾ ਕਿਰਪਾ ਹੀ ਚਾਹੀਦੀ ਆ।
ਹਾਂਜੀ ਹਾਂਜੀ
ਤੇ ਬਾਈ ਜਿਵੇਂ 2 ਦਿਨ ਦੀ ਕਹੀ ਜਾਂਦੇ ਦੀਵਾਲੀ, ਹੁਣ ਇੱਕ ਕੱਲ੍ਹ ਦੀ ਵੀ ਲੰਘ ਗਈ ਹਨਾ, ਤੇ ਅੱਜ ਵੀ ਜਿਹੜੀ ਆ ਦੀਵਾਲੀ ਹੁਣ ਤਕਰੀਬਨ ਦਿਨ ਢਲਣ ਤੇ ਆ।
ਹਾਂਜੀ। ਚਲੋ ਬਾਈ ਯਾਰ, ਖੁਸ਼ੀਆਂ ਨਾਲ ਦੇਖੋ ਜੀ ਮਾਨ ਸਾਹਿਬ, ਖੁਸ਼ੀਆਂ ਨਾਲ ਬੰਦਾ ਚਾਹੇ ਨਾ ਚਾਰ ਦਿਨ ਲੰਘਾ ਲੈਣਾ, ਪਰ ਖੁਸ਼ੀਆਂ ਨਾਲ ਲੰਘਾਉਣ।
ਹਾਂ, ਸਹੀ ਆ, ਸਹੀ ਸਹੀ ਆ, ਸਹੀ ਆ।
ਹਾਂ, ਇੱਕ ਦਿਨ ਚ ਨਹੀਂ ਗੱਲ ਬਣਦੀ।
ਗੋਲੀ ਬਾਬੂ ਨੇ ਕਿਹਾ ਬਾਈ ਉੱਧਰ ਵੀ ਨਾਲ ਹੀ।
ਹਾਂ ਹਾਂ, ਹੋਰ ਵਧੀਆ ਰਿਹਾ ਕੰਮ?
ਹਾਂਜੀ, ਕੰਮ ਵਧੀਆ ਜੀ, ਬਸ ਲੋਕ ਖੁਸ਼ ਆ ਜੀ, ਖੁਸ਼ ਆ ਜੀ।
ਚਲੋ ਵਧੀਆ ਵਧੀਆ। ਆਏ ਹਾਏ, ਸਹੀ ਆ, ਸਹੀ ਆ। ਤੇ ਇੱਧਰ ਆ ਗਿਆ ਜੀ ਆਪਾਂ ਦੇਵੀ ਲਾਲ ਕੋਲੇ। ਆਪਾਂ ਦੇਵੀ ਲਾਲ ਕੋਲੇ ਆ ਗਏ ਆ
ਉਹ ਬੇਛਰ ਵਾਲੀ
ਤੇ ਵਾਹਵਾ ਪੈਸੇ ਬਣਾ ਲਏ ਲੱਗਦੇ ਆ ਗਿਣੀ ਜਾਂਦਾ। ਕਿਵੇਂ ਆ? ਤੇ ਮਠਿਆਈ ਕਹਿੰਦੇ ਆ ਜਿਹੜੇ ਪਕੌੜੇ ਆ ਉਹ ਦੇਵੀ ਲਾਲ ਦੇ, ਤੇ ਬਾਕੀ ਸਭ ਤੁਹਾਨੂੰ ਪਤਾ ਹੀ ਆ। ਹੋਰ ਬਾਈ ਵਧਾਈਆਂ ਦੀਵਾਲੀ ਦੀਆਂ।
ਪਕੌੜੇ ਮਸ਼ਹੂਰ, ਪਕੌੜੇ ਮੱਧਨੀ ਦੇ ਮਸ਼ਹੂਰ।
ਆਹ ਪਕੌੜੇ badhni ਦੇ ਮਸ਼ਹੂਰ, ਬਾਅਦ ਆਉਂਦਾ ਰਹਿ।
ਸਤਨਾਮ ਚਾਹ ਪੀਏਗਾ ਬਾਈ?
ਹੋਰ ਕਿਵੇਂ ਲੰਘੀ ਦੀਵਾਲੀ?
ਪੂਰੀ ਵਧੀਆ, ਪੂਰੀ ਟੱਪ।
ਜਿਵੇਂ ਦੀਵਾਲੀ 2 ਦਿਨ ਦੀ ਕਹਿੰਦੇ ਆ, ਨਜ਼ਾਰਾ।
ਲਾ ਨਜ਼ਾਰਾ ਆ ਗਿਆ, ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ।
ਦੀਵਾਲੀ ਤਾਂ 10-15 ਦਿਨ ਹੋਣੀ ਚਾਹੀਦੀ ਜਵਾਕਾਂ ਵਾਂਗੂ ਹਨਾ।
15 15
ਹੈਂ?
20 20 ਦਿਨ ਦੀਵਾਲੀ ਹੋਵੇ, ਕੋਈ ਚੱਕਰ ਹੀ ਨਹੀਂ, ਨਜ਼ਾਰਾ ਯਾਰ।
ਹਾਂ, ਸਹੀ ਆ, ਸਹੀ ਆ, ਸਹੀ ਆ। ਨਜ਼ਾਰਾ।
ਨਾਲੇ ਬੀਜੀ।
ਹਾਂ, ਨਾਲੇ ਫੇਰੀ ਲੈ ਹੈਗੇ ਆ ਨਜ਼ਾਰੇ ਤੇਰੇ ਤਾਂ ਭਰਾਵਾ, ਸਮੋਸੇ ਵਿਕਦੇ ਆ। ਭਾਵੇਂ ਦੀਵਾਲੀ 15 ਦਿਨ ਹੋਵੇ ਤੇਰੀ, ਪੁੱਛ ਕੇ ਵੇਖ ਸਾਨੂੰ, ਇੱਕ ਦਿਨ 'ਚ ਹੀ ਧੂੰਆਂ ਕੱਢਤਾ। ਤੇ ਅੱਜ ਫੇਰ ਜਵਾਕ ਕਹਿੰਦੇ ਪਾਪਾ ਚੱਲ ਲੈ ਕੇ ਆ ਪਟਾਕੇ। ਲਓ ਜੀ, ਆਪਾਂ ਆ ਗਏ ਆ ਪੂਰੀ ਟੈਲੀਕਾਮ ਤੇ। ਹੋਰ ਅੰਕਲ ਜੀ ਸਤਿ ਸ਼੍ਰੀ ਅਕਾਲ। ਹੋਰ ਵਧਾਈਆਂ ਜੀ ਦੀਵਾਲੀ ਦੀਆਂ ਤੁਹਾਨੂੰ। ਹੋਰ ਕਿਵੇਂ ਰਹੀ ਦੀਵਾਲੀ ਜੀ? ਦੀਵਾਲੀ ਵਧੀਆ। ਜਿਵੇਂ ਹੁਣ ਕਈਆਂ ਦੇ ਅੰਕਲ ਵੀ 2 ਦਿਨ ਦੀ ਦੀਵਾਲੀ ਸੀਗੀ ਹਨਾ, ਕੋਈ ਕਹਿੰਦਾ ਵੀ ਇੱਦਾਂ ਮੰਦਾ ਰਹਿਣਾ ਜਾਂ ਚੰਗਾ ਰਹਿਣਾ, ਤੇ ਉੱਦਾਂ ਕਿੱਦਾਂ ਰਹੀ ਦੀਵਾਲੀ ਫਿਰ? ਵਧੀਆ ਰਹੀ। ਲਓ ਜੀ, ਆਪਾਂ ਆ ਗਏ ਬਾਜ਼ਾਰ ਚੋਂ ਵਾਪਸ ਘਰ ਤੇ ਆਉਂਦਿਆਂ ਨੂੰ ਬੱਚਿਆਂ ਨੇ ਰੰਗੋਲੀ ਕਰਤੀ ਤਿਆਰ। ਨਬੂ, ਤੂੰ ਤਾਂ ਬੜੀ ਸੋਹਣੀ ਰੰਗੋਲੀ ਵਾਈ ਆ ਨਾ ਓਏ।
ਹਾਂਜੀ। ਮੈਂ ਨਹੀਂ ਲਾਉਂਦੀ, ਦੀਦੀ ਲਾਉਂਦੀ।
ਹੈਂ?
ਦੀਦੀ ਲਾਉਂਦੀ।
ਬਸ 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 ਬਸ। ਕਿੱਦਾਂ ਦੀ ਲੱਗੀ ਰੰਗੋਲੀ ਤੇ ਕਮੈਂਟ 'ਚ ਜ਼ਰੂਰ ਦੱਸਿਓ ਬੱਚਿਆਂ ਦੀ। ਇੱਧਰ ਗਰਮਾ ਗਰਮ ਪਕੌੜੇ ਬਣ ਰਹੇ ਆ।
ਲਓ ਜੀ, ਸ਼ਾਮ ਦੇ 6 ਵੱਜ ਗਏ ਤੇ ਮੱਥਾ ਟੇਕਣ ਆਏ ਆ ਵੱਡਾ ਗੁਰਦੁਆਰਾ ਸਾਹਿਬ badhni kalan, ਤੇ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਦੀਵਾਲੀ ਵਾਲੇ ਦਿਨ ਮਾਂ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਆ। ਧੂਫ ਜੋਤ ਕਰਨ ਤੋਂ ਬਾਅਦ ਪ੍ਰਸ਼ਾਦ ਵੰਡ ਕੇ ਤੇ ਉਸ ਤੋਂ ਬਾਅਦ ਸਾਰੇ ਘਰ ਦੇ ਵਿੱਚ ਦੀਵੇ ਲਾਏ ਜਾਂਦੇ ਆ ਜਾਂ ਮੋਮਬੱਤੀਆਂ ਲਾਈਆਂ ਜਾਂਦੀਆਂ ਤੇ ਉਸ ਤੋਂ ਬਾਅਦ ਜਿਹੜੇ ਆ ਪਟਾਕੇ ਚਲਾ ਕੇ ਦੀਵਾਲੀ ਮਨਾਈ ਜਾਂਦੀ ਆ।
ਫਿਸ ਨਿਕਲਿਆ ਬੇਟਾ। ਚੁੜ ਚੁੜ ਚਲਾ।
ਆਹ ਚੱਲ ਗਈ ਮਰੀ ਜੀ।
ਹਾਂ, ਦੱਸ ਕੇ ਤਾਂ ਜਾਂਦੀ, ਜੇ ਮੇਰੇ ਤੇ ਚੱਲ ਜਾਂਦਾ ਫੇਰ।
ਹਜੇ ਕਰਾ ਅੱਗ ਲਈ।
ਦੇਖ ਲੈ ਪੁੱਤ।
Happy Diwali, happy Diwali.
ਪਟਾਕਾ ਕਿੱਥੇ ਚੱਲਿਆ?